ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਸੇਲ ਕਰਨ ਲਈ ਪਸ਼ੂ, ਕਿਸੇ ਵੀ ਪਸ਼ੂ ਦੀ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ, ਜਿਸ ਦੇ ਵਿੱਚ ਪੂਰੀ ਬਰੀਡ ਵਾਲੀ, ਪੂਰੀ ਚੰਗੀ ਸੋਹਣੀ ਸੁਨੱਖੀ ਤੁਹਾਡੇ ਲਈ ਵਹਿੜ ਲੈ ਕੇ ਹਾਜ਼ਰ ਹੋਏ ਆ। ਬਾਈ ਜੀ ਹੋਣਾਂ ਦੀ ਘਰ ਦੁਗੀ ਆ ਬਾਈ ਜੀ, ਤੇ ਬਾਕੀ ਦੀ ਜਾਣਕਾਰੀ ਬਾਈ ਜੀ ਹੋਣਾਂ ਤੋਂ ਲੈਂਦੇ ਆਪਾਂ। ਆਇਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਜੀ।
ਬਾਈ, ਨਾਮ ਮੇਰਾ ਸਾਹਿਬ ਸਿੰਘ ਹੈ।
ਹਾਂਜੀ।
ਤੇ ਗੁਰੂ ਸਾਹਿਬ ਦੀ ਸੜਕ ਤੇ ਆਪਣੀ ਚੱਕੀ ਹੈ, ਗੁਰੂ ਨਾਨਕ ਫਲੋਰ ਮਿੱਲ।
ਠੀਕ ਆ ਜੀ।
ਹਾਂ ਜੀ।
ਤੇ ਕੀ ਡਿਟੇਲ ਆ ਦੀ ਵੈੜ ਦੀ ਜੀ?
ਇਹ ਦੂਜਾ ਸੂਆ ਸੂਣ ਲੱਗੀ ਹੈ ਜੀ।
ਹਾਂਜੀ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਰਹਿੰਦੇ ਆ ਜੀ?
ਇਹ 4 ਤਰੀਕ ਨੂੰ ਦਿਨ ਪੂਰੇ ਜੀ।
ਅੱਛਾ, 4 ਤਰੀਕ ਨੂੰ ਜੀ।
4 ਫਰਵਰੀ ਨੂੰ ਜੀ, ਹਾਂ।
ਠੀਕ ਆ, ਸੂਆ ਦੂਜਾ ਸੂਣਾ ਜੀ।
ਹਾਂ, ਦੂਜਾ ਸੂਆ ਜੀ।
ਤੇ ਸੀਮਨ ਸੁਮਨ ਚੰਗਾ ਹੀ ਧਰਵਾਇਆ ਹੋਣਾ ਤੁਸੀਂ ਤਾਂ?
ਨਹੀਂ, ਆਪਾਂ ਤੋਕੜ ਗੱਭਣ ਲਈ ਸੀ ਜੀ।
ਤੋਕੜ ਗੱਭਣ ਗਾਂਹ ਤੋਂ ਬਣੀ ਬਣਾਈ ਹੈ ਜੀ?
ਬਣੀ ਬਣਾਈ ਹੈ ਜੀ।
ਠੀਕ ਆ ਬਾਈ ਜੀ। ਤੇ ਬਾਈ ਜੀ, ਤੋਰ ਕੇ ਵਿਖਾ ਦਿਓ ਮਾੜੀ ਜੀ ਇਹ। ਤੇ ਕਿੰਨਾ ਕੁ ਤੋਕੜ ਨੇ ਦੁੱਧ ਪਾਇਆ ਜੀ?
ਇਹ ਆਪਣੇ ਕੋਲੇ 12 ਕਿਲੋ ਚੋਇਆ ਜੀ ਤੋਕੜ ਦਾ।
12 ਕਿਲੋ ਤੋਕੜ ਦਾ ਚੋਇਆ ਹੋਇਆ। ਕਿੰਨੇ ਚਿਰ ਦੀ ਗੱਭ ਲਿਆਏ ਤੁਸੀਂ?
ਇਹ ਲਿਆਏ ਸੀਗੇ ਆਪਾਂ 5 ਮਹੀਨੇ ਦੀ।
5 ਮਹੀਨਿਆਂ ਦੀ ਗੱਭਣ ਗਾਂ ਨੇ ਵੀ 12 ਲੀਟਰ ਦੁੱਧ ਪਾਇਆ। ਤੇ ਸੱਜਰ ਨੇ ਅੰਦਾਜ਼ਾ ਕਿੰਨਾ ਪਾਇਆ ਹੋਊਗਾ ਜੀ?
ਸੱਜਰ ਦਾ ਨਹੀਂ ਪੁੱਛਿਆ ਜੀ ਆਪਾਂ।
ਪੁੱਛਿਆ ਨਹੀਂ ਬਾਈ ਜੀ।
ਹਾਂਜੀ, ਹਾਂਜੀ।
ਲੈ ਚਲੋ ਬਾਈ ਜੀ। ਲਓ ਬਾਈ ਜੀ, ਤੋਰ ਚਾਲ ਕਰਮ ਵਾਲੀ ਦੀ ਤੁਹਾਨੂੰ ਚੈੱਕ ਕਰਾਉਣੇ ਆ। ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਪੂਰੀ ਵੱਡੀ ਵੈੜ, ਫੁੱਲ ਵੱਡੀ ਫਾਰਮ ਵਾਲੀ ਵੈੜ, ਉੱਚੀ ਲੰਮੀ, ਦੂਜਾ ਸੂਆ, ਫੇਸ ਕੁਆਲਿਟੀ ਦੀ ਪੂਰੀ ਸੋਹਣੀ ਸੁਨੱਖੀ ਆ ਬਾਈ ਜੀ। ਮਾੜੇ ਮਾੜੇ ਬਾਈ ਜੀ ਮੀਨੇ ਸਿੰਗ ਜ਼ਰੂਰ ਹੈਗੇ ਆ। ਹੈ ਮੀਨੇ ਬਾਈ ਜੀ, ਘੋਨੀਆਂ ਜੀ ਪੈਂਦੀ ਆ, ਜਾਣੀ ਸਿੰਗਾਂ ਵਾਲੀ ਨਹੀਂ ਆਪਾਂ ਕਹਿ ਸਕਦੇ ਕਰਮ ਵਾਲੀ ਨੂੰ।
ਫੋਟ ਵਾਲੀ ਆ।
ਹਾਂਜੀ, ਫੋਟ ਆ ਜੀ, ਹੈ ਮੀਨੀ ਆ ਫੋਟ। ਤੇ ਵਲ ਢਿੱਲਾ ਲੇਵੇ ਦਾ ਬਹੁਤ ਜ਼ਿਆਦੇ ਚੰਗਾ ਬਾਈ ਜੀ। 4 ਤਰੀਕ ਨੂੰ ਬਾਈ ਜੀ ਹੁਣੀ ਦਿਨ ਪੂਰੇ ਦੱਸਦੇ ਆ। ਅੱਜ ਹਜੇ ਜਾਣੀ ਦੀ 28 ਤਰੀਕ ਆ ਤੇ ਹਫ਼ਤਾ ਤਕਰੀਬਨ ਵਹਿੜ ਦਾ ਪਿਆ। ਹਫ਼ਤੇ ਨੂੰ ਤਾਂ ਕਰਮ ਵਾਲੀ ਨੇ ਆਪਾਂ ਨੂੰ ਵੀ ਪਤਾ ਵੀ ਪੂਰੀ ਚੰਗੀ ਬਣ ਜਾਣਾ। ਬਰੀਡ ਬਹੁਤ ਚੰਗੀ ਆ ਬਾਈ ਜੀ। ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਆ ਇਹਦੀ?
ਡਿਮਾਂਡ ਫੋਨ ਤੇ ਹੀ ਕਰ ਲਾਂਗੇ ਜੀ।
ਫੋਨ ਤੇ ਕਰ ਲਾਂਗੇ?
ਹਾਂਜੀ, ਹਾਂਜੀ।
ਬਾਈ ਜੀ, ਡਿਮਾਂਡ ਬਾਈ ਜੀ ਹੋਣੀਆਂ ਦੇ ਫੋਨ ਤੇ ਕਰ ਲਾਂਗੇ। ਪੂਰੇ ਕੱਦ ਕਾਠ ਵਾਲੀ ਪੂਰੀ ਵੱਡੀ ਵਹਿੜ ਆ। ਬਾਈ ਜੀ ਨਾਲ ਤੁਰਦੀ ਤਾਂ ਤੁਸੀਂ ਕੱਦ ਤੋਂ ਅੰਦਾਜ਼ਾ ਲਾ ਹੀ ਲੈਣਾ। ਬਾਈ ਜੀ ਦਾ ਆਪਦਾ ਕੱਦ ਅੰਦਾਜ਼ਾ 6 ਫੁੱਟ ਦੇ ਲਗਭਗ ਹੀ ਹੈਗਾ। ਸੋਹਣੀ ਸੁਨੱਖੀ ਵਹਿੜ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੋਣਾਂ ਨਾਲ ਸੰਪਰਕ ਵੀਰ ਜ਼ਰੂਰ ਕਰ ਲਿਓ। ਬਾਈ ਜੀ, ਆਪਣੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ ਕਿਰਪਾ ਕਰਕੇ।
ਨੰਬਰ ਆਪਣਾ 98761।
ਤੇ ਨੰਬਰ ਬਾਈ ਜੀ ਮੋਬਾਈਲ ਦੱਸ ਦਿਓ।
98761।
ਹਾਂਜੀ।
06587।
ਇੱਕ ਵਾਰੀ ਫੇਰ ਦੱਸ ਦਿਓ ਜੀ।
98761।
0 ਆਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਵੀਰੇ ਚੱਲੂਗਾ।
06587।
ਚੱਲਦੇ ਨੰਬਰ ਤੇ ਸੰਪਰਕ ਜ਼ਰੂਰ ਕਰਿਓ। ਓਕੇ।